ਲੰਘੇ ਕੱਲ੍ਹ ਪੰਜਾਬ ਦੀ ਵਜ਼ਾਰਤ ਵਿੱਚ ਇੱਕ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ। ਇਹ ਫੇਰਬਦਲ ਪੰਜਾਬ ਦੀ ਵਜ਼ਾਰਤ ਵਿੱਚ ਵੱਡਾ ਇਸ ਲਈ ਮੰਨਿਆ ਜਾ ਰਿਹਾ ਕਿਉਂਕਿ ਚਾਰ ਮੰਤਰੀ ਜਿਹੜੇ ਪ੍ਰੀਵੇਲਿੰਗ ਮੰਤਰੀ ਸੀ, ਉਹਨਾਂ ਨੂੰ ਕੱਢ ਦਿੱਤਾ ਗਿਆ ਔਰ ਉਹਨਾਂ ਦੀ ਥਾਂ ਦੇ ਉੱਤੇ ਪੰਜ ਨਵੇਂ ਮੰਤਰੀ ਸ਼ਾਮਲ ਕੀਤੇ ਗਏ ਮੰਤਰੀ ਮੰਡਲ ਦੇ ਵਿੱਚ, ਜਿਸ ਤੋਂ ਬਾਅਦ ਸਵਾਲ ਇੰਨੇ ਜ਼ਿਆਦਾ ਖੜ੍ਹੇ ਹੋਣ ਲੱਗ ਗਏ। ਖਾਸ ਕਰਕੇ ਕਾਂਗਰਸ ਅਤੇ akalidal ਦੇ ਲੀਡਰਾਂ ਨੇ ਇਸ ਉੱਤੇ ਬੋਲਣੋਂ ਗੁਰੇਜ਼ ਨਹੀਂ ਕੀਤਾ, ਇਸ ਉੱਤੇ ਤੰਜ ਕੱਸਣੋਂ ਗੁਰੇਜ਼ ਨਹੀਂ ਕੀਤਾ। ਹਰ ਇੱਕ ਥਾਂ ਤੇ ਹੁਣ ਵਿਰੋਧੀ ਧਿਰਾਂ ਦੇ ਵਿੱਚ ਇਹੀ ਗੱਲ ਚੱਲ ਰਹੀ ਹੈ ਕਿ ਪੰਜਾਬ ਦੀ ਵਜ਼ਾਰਤ ਇੰਨੀ ਅਸਥਿਰ ਹੋਈ ਪਈ ਹੈ ਕਿ ਹਰ 6 ਮਹੀਨੇ ਬਾਅਦ ਵਜ਼ਾਰਤ ਬਦਲਣੀ ਪੈ ਰਹੀ ਹੈ। ਖੈਰ, ਇਹ ਸਵਾਲ ਉੱਠਣੇ ਵਾਜਬ ਵੀ ਸੀ ਔਰ ਇਹਨਾਂ ਸਵਾਲਾਂ ਦੇ ਵਿੱਚ ਜਿਵੇਂ ਅੱਗ ਦੇ ਵਿੱਚ ਘਿਓ ਪੈਂਦਾ, ਉਸੇ ਤਰ੍ਹਾਂ ਇੱਕ ਟਵੀਟ ਸਾਹਮਣੇ ਆਇਆ। ਉਹ ਅੱਗ ਦੇ ਵਿੱਚ ਘਿਓ ਪਾਉਣ ਵਾਲਾ ਹੋਰ ਕੋਈ ਨਹੀਂ ਸਗੋਂ akalidal ਦੇ ਇੱਕ ਲੀਡਰ, ਜਿਹੜੇ ਮੁੱਖ ਸਪੋਕਸਪਰਸਨ ਵੀ ਨੇ ਉਹਨਾਂ ਦੇ, ਅਰਸ਼ਦੀਪ ਕਲੇਰ ਨੇ, ਐਡਵੋਕੇਟ ਅਰਸ਼ਦੀਪ ਕਲੇਰ ਨੇ ਇੱਕ ਟਵੀਟ ਕੀਤਾ ਹੈ ਔਰ ਉਸ ਟਵੀਟ ਦੇ ਵਿੱਚ ਪੰਜਾਬ ਸਰਕਾਰ ਦੇ ਇਸ ਵੱਡੇ ਫੇਰਬਦਲ ਦੇ ਉੱਤੇ ਸਵਾਲ ਖੜ੍ਹੇ ਕੀਤੇ ਗਏ ਨੇ। ਪਰ ਸਿਰਫ ਇੰਨਾ ਹੀ ਨਹੀਂ ਹੈ, ਉਸ ਟਵੀਟ ਤੋਂ ਬਾਅਦ ਇੱਕ ਮੋੜਵਾਂ ਜਵਾਬ ਵੀ ਦੇ ਦਿੱਤਾ ਗਿਆ। aamaadmiparty ਦੇ ਵੱਲੋਂ ਵੀ ਕੋਈ ਗੁਰੇਜ਼ ਨਹੀਂ ਕੀਤਾ ਗਿਆ, ਕੋਈ ਝਾਕਾ ਨਹੀਂ ਰੱਖਿਆ ਗਿਆ। ਨਾਲੋਂ ਨਾਲ ਹੀ ਜਿਵੇਂ ਉਹ ਬਿਆਨ ਆਇਆ ਤੇ ਉਸੇ ਤਰ੍ਹਾਂ ਮੋੜਵਾਂ ਜਵਾਬ ਵੀ ਘੱਲ ਦਿੱਤਾ ਗਿਆ ਔਰ ਜੋ ਸਵਾਲ ਖੜ੍ਹੇ ਹੋ ਰਹੇ ਸੀ ਉਹਦਾ ਉੱਤਰ ਦੇਣ ਦੀ ਕੋਸ਼ਿਸ਼ ਵੀ ਕਰ ਦਿੱਤੀ ਗਈ। ਆਖਿਰਕਾਰ ਪਹਿਲਾਂ ਉਹ ਟਵੀਟ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਕਿ ਕੀ ਸੀ ਉਹ ਟਵੀਟ, ਉਸ ਟਵੀਟ 'ਚ ਇਹੋ ਜਿਹਾ ਲਿਖਿਆ ਕੀ ਸੀ ਅਰਸ਼ਦੀਪ ਕਲੇਰ ਨੇ। ਉਸ ਤੋਂ ਬਾਅਦ aamaadmiparty ਦੇ ਲੀਡਰ ਦੀਆਂ ਗੱਲਾਂ ਤੁਹਾਨੂੰ ਸੁਣਾਉਂਦੇ ਹਾਂ ਜੋ akalidal ਦੇ ਉੱਤੇ ਬੋਚ-ਬੋਚ ਕੇ ਧਰੀਆਂ ਨੇ। ਆਓ ਪਹਿਲਾਂ ਟਵੀਟ ਪੜ੍ਹਦੇ ਹਾਂ। ਅਰਸ਼ਦੀਪ ਕਲੇਰ ਲਿਖਦੇ ਨੇ, ਪੰਜਾਬ ਦੇ ਵਿੱਚ aamaadmiparty ਦੀ ਸਰਕਾਰ ਦੇ ਹਾਲਾਤ। ਲਿਖਦੇ ਨੇ, ਨੁਕਸ ਇੰਜਣ ਵਿੱਚ ਹੈ ਅਤੇ ਭਗਵੰਤ ਮਾਨ ਟਾਇਰ ਬਦਲ ਰਹੇ ਨੇ। 2.5 ਸਾਲਾਂ ਦੀ ਪ੍ਰਾਪਤੀ, ਮਾੜੀ ਕਾਨੂੰਨ ਵਿਵਸਥਾ, ਨਸ਼ੇ, ਗੈਂਗਸਟਰ, ਫਿਰੌਤੀ, ਵਿਗੜੀ ਹੋਈ ਵਿੱਤੀ ਸਥਿਤੀ, 1 ਲੱਖ ਕਰੋੜ ਦਾ ਕਰਜ਼ਾ। ਹਰ 6 ਮਹੀਨੇ ਬਾਅਦ ਨਵੇਂ ਮੰਤਰੀ ਮੰਡਲ ਦਾ ਵਿਸਥਾਰ ਹੁੰਦਾ ਹੈ। ਜ਼ਾਹਿਰ ਤੌਰ ਦੇ ਉੱਤੇ ਇਤਰਾਜ਼ ਖੜ੍ਹਾ ਹੋਣਾ ਹੀ ਸੀ ਔਰ ਖੜ੍ਹਾ ਹੋਇਆ ਵੀ, ਪਰ ਇਸ ਤੋਂ ਬਾਅਦ ਇੱਕ ਜਵਾਬ ਮੋੜਵਾਂ ਵੀ ਦੇ ਦਿੱਤਾ ਗਿਆ। ਆਖਰਕਾਰ ਕਿਉਂ ਇਹ ਵਿਸਥਾਰ ਕੀਤਾ ਗਿਆ, akalidal ਦੇ ਲੀਡਰਾਂ ਨੂੰ ਸਪਸ਼ਟ ਸੁਣਾ ਦਿੱਤਾ ਗਿਆ। ਕੀ ਬੋਲਿਆ ਗਿਆ, ਆਓ ਸੁਣਦੇ ਹਾਂ।
akalidal ਦੇ ਬੁਲਾਰੇ ਅਰਸ਼ਪ੍ਰੀਤ ਸਿੰਘ ਕਲੇਰ ਇੱਕ ਟਵੀਟ ਦੇ ਜ਼ਰੀਏ aamaadmiparty ਦੀ ਸਰਕਾਰ ਦੇ ਉੱਤੇ ਕਮੈਂਟ ਕਰਦੇ ਆ। ਉਹ ਕਹਿੰਦੇ ਆ ਕਿ ਡੱਬਿਆਂ ਦੇ ਨਾਲ ਨਾਲ ਇੰਜਣ ਦੇ ਵਿੱਚ ਨੁਕਸ ਹੈ, ਇੰਜਣ ਬਦਲਣ ਦੀ ਜ਼ਰੂਰਤ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਤਾਂ ਡੱਬੇ ਵੀ ਠੀਕ ਨੇ, ਸਾਡੇ ਤਾਂ ਇੰਜਣ ਵੀ ਠੀਕ ਹੈ। ਇਹ ਕਿਸੇ ਇੱਕ ਪਰਿਵਾਰ ਦੇ ਡੱਬੇ ਨਹੀਂ ਹੈਗੇ, ਇਹ ਲੋਕਾਂ ਦੁਆਰਾ ਚੁਣੇ ਹੋਏ ਡੱਬੇ ਨੇ, ਇਹ ਲੋਕਾਂ ਦੁਆਰਾ ਚੁਣਿਆ ਹੋਇਆ ਇੰਜਣ ਹੈ। ਇਹ ਉਹੀ ਇੰਜਣ ਅਤੇ ਡੱਬੇ ਨੇ ਜਿਨ੍ਹਾਂ ਨੇ ਪੰਜਾਬ 'ਚ ਮਾਫੀਆ ਨੂੰ ਨੱਥ ਪਾਈ ਹੈ, ਗੈਂਗਸਟਰਾਂ ਨੂੰ ਨੱਥ ਪਾਈ ਹੈ, ਨਸ਼ਿਆਂ ਨੂੰ ਨੱਥ ਪਾਈ ਹੈ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਹੈ, ਹਸਪਤਾਲ ਖੋਲ੍ਹੇ ਨੇ ਔਰ ਚੰਗੇ ਜਿਹੜੇ ਸਕੂਲ ਖੋਲ੍ਹੇ ਨੇ। ਜੇਕਰ ਸੱਚ ਪੁੱਛੋ ਨਾ, ਜੇਕਰ ਇੰਜਨ ਦੇ ਵਿੱਚ ਨੁਕਸ ਆ ਤੇ ਜਾਂ ਇੰਜਨ ਬਦਲਣ ਦੀ ਜ਼ਰੂਰਤ ਹੈ, ਤਾਂ ਹੁਣ ਤੁਹਾਨੂੰ ਬਦਲਣ ਦੀ ਜ਼ਰੂਰਤ ਹੈ। ਪੂਰੀ ਦੁਨੀਆ ਨੂੰ ਪਤਾ ਹੈਗਾ ਕਿ akalidal 1920 ਦੇ ਵਿੱਚ ਜੋ ਬਣਿਆ ਹੋਇਆ, ਇੱਕ ਮਾਨਮੱਤਾ ਜਿਸ ਦਾ ਇਤਿਹਾਸ ਸੀ, ਜਦੋਂ ਦਾ ਤੁਹਾਡਾ ਇਹ ਇੰਜਨ ਉਸ ਦੇ ਅੱਗੇ ਲੱਗਿਆ ਤੇ ਅੱਜ ਉਹ ਇੱਕ ਪਰਿਵਾਰ ਦੀ ਪਾਰਟੀ ਹੋ ਕੇ ਰਹਿ ਗਈ ਹੈ। ਸੱਚ ਪੁੱਛੋ ਨਾ, ਜੇ ਅੱਜ akalidal ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜਾਵੇ, ਉਹ 11 ਮੈਂਬਰੀ ਕਮੇਟੀ ਬਣਾ ਨਹੀਂ ਸਕਦੀ। ਇਹ ਉਹੀ ਇੰਜਨ ਹੈ ਤੁਹਾਡੇ ਕੋਲੇ, ਜਿਸ ਇੰਜਨ ਦੀ ਬਦੌਲਤ ਪੰਜਾਬ ਦਾ ਤੁਸੀਂ ਬੇੜਾ ਗਰਕ ਕੀਤਾ। ਪੰਜਾਬ ਦੇ ਵਿੱਚ ਗਲਤ ਨੀਤੀਆਂ ਦੇ ਨਾਲ ਔਰ ਆਪਣੇ ਫਾਇਦੇ ਦੇ ਲਈ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਏ, ਪੰਜਾਬ ਦੇ ਵਿੱਚ ਗੈਂਗਸਟਰਵਾਦ ਪੈਦਾ ਹੋਇਆ, ਪੰਜਾਬ ਦੇ ਵਿੱਚ ਮਾਫੀਆ ਚੱਲਿਆ ਔਰ ਪੰਜਾਬ ਦਾ ਸਿਸਟਮ ਤਹਿਸ ਨਹਿਸ ਹੋਇਆ। ਸੋ ਕਲੇਰ ਸਾਹਿਬ, ਦੂਜਿਆਂ ਦੇ ਉੱਤੇ ਪੱਥਰ ਸਿੱਟਣ ਤੋਂ ਪਹਿਲਾਂ ਆਪਦੇ ਘਰ ਵੱਲ ਵੇਖ ਲਈਦਾ ਹੁੰਦਾ। ਸੋ ਇੰਜਨ ਬਦਲਣ ਦੀ ਲੋੜ aamaadmiparty ਨੂੰ ਨਹੀਂ, ਇੰਜਨ ਬਦਲਣ ਦੀ ਜੇਕਰ ਲੋੜ ਹੈ ਤਾਂ akalidal ਨੂੰ।